ਪੂਰੀ ਕੁੱਕਾ ਮਾਰੀ ਜਾਣ, ਪਰ ਡਰਦੇ ਨਹੀਂ ਹੈਗੇ।
ਨਹੀਂ ਨਹੀਂ ਡਰਦੇ ਬਾਈ।
ਉਹ ਦੇਖੋ ਬਾਈ ਬੈਣਾ ਆ ਗਈਆਂ, ਇਹ ਨਹੀਂ ਡਰਦੀ ਹੈਗੀਆਂ।
ਰੋਜ਼ ਆ ਬਹਿਣਾ ਨਹੀਂ
ਸੌ ਕੂਕਾਂ ਮਾਰ ਲੀਆਂ ਪਰ ਗੱਲ ਨਹੀਂ ਬਣੀ ਬਾਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਦੇਖਿਆ ਤਾਂ
ਕੂਕਾਂ ਸੀ ਇੰਨੀਆਂ ਮਾਰੀਆਂ, ਉਧਰ ਬੰਦੇ ਡਰਾਤੇ, ਉਹਨਾਂ ਨੂੰ ਐ ਵੀ ਚਿੱਤਾ ਆ ਗਿਆ।
ਉਹ ਤੁਸੀਂ ਨਾ ਭੱਜ ਲਿਓ, ਉਹਨਾਂ ਦੇ ਰੰਗ ਬਰੰਗੇ ਜਿਹੇ ਦੇਖ ਜਾਣੇ ਭੱਜੇ, ਇਹਨਾਂ ਦੇ ਕੱਪੜੇ ਇੱਕ ਰੰਗ ਦੇ ਨਹੀਂ ਨਾ।
ਹੋਰ ਪ੍ਰਧਾਨ ਜੀ ਕਿਵੇਂ ਆ ਸਿਹਤਾਂ?
ਵਧੀਆ ਵਧੀਆ, ਸਿਹਤਾਂ ਠੀਕ ਆ ਮਨੇ।
ਪ੍ਰਧਾਨ ਵਿਚਾਰਾ ਬਿਮਾਰ
ਡਾਊਨ ਹੋ ਗਿਆ ਤਾਂ।
ਹੂੰ ਵਜਨ ਚੱਕ ਲਿਆ ਨਾ ਮੈਂ,
ਜ਼ਿਆਦਾ ਹੀ ਡਾਊਨ ਹੋ ਗਿਆ।
ਹੂੰ
ਡਾਈ ਦੇ ਥੈਲੇ ਰੋਟੀ ਖਾ ਕੇ ਚੱਕ ਕੇ ਆਇਆ ਉੱਪਰ ਰੱਖ ਤੇ ਧੱਕੇ ਗਿਆ ਨਾ।
ਇੱਕ ਤਾਂ ਹੁੰਦਾ ਬੁਖਾਰ, ਉਹ ਦੋ ਚਾਰ ਦਿਨ ਚ ਉਤਰ ਜਾਂਦਾ ਏ।
ਹੂੰ
ਇਹ ਹੁਣ ਥੋੜਾ ਟਾਈਮ ਲਾਉਂਗੀ, ਪੰਦਰਾਂ ਵੀਹ ਦਿਨ।
ਹਾਂ, ਪੰਦਰਾਂ ਵੀਹ ਦਿਨ
ਡਾਕਟਰ ਕਹਿੰਦਾ ਵੀ ਬੋਰ ਵਾਲਾ ਕੰਮ ਕਰਨਾ ਨਹੀਂ, ਹੋ ਜਾਣਾ ਠੀਕ।
ਉਹਦੇ ਭੱਜ ਗਈਆਂ,
ਕਰ ਦੂਏ ਦਿਨ,
ਹੈਂ
ਉਹਦੇ ਭੱਜ ਜਾਂਦੀ ਆ ਭੱਜੇ।
ਕਰ ਦੂਏ ਦਿਨ ਠੀਕ ਦਿੱਤਾ ਦਾ।
ਹਾਂ, ਡਰਦੀਆਂ ਪੂਰੀ ਉਹ।
ਹਾਂ, ਪਰ ਟਰੈਕਟਰ ਚਲਾ ਲਿਆ ਨਾ ਮੁੜ ਕੇ ਫਿਰ ਦੁਬਾਰਾ ਉਦਣ ਤਾਂ ਵਿੱਚ ਪੈ ਗਿਆ ਹੁਣ ਪੰਦਰਾਂ ਦਿਨ ਦਾ।
ਹੂੰ
ਜਦ ਤਾਂ ਬੂਟੇ ਹਟਿਆ ਨਹੀਂ ਦੋ ਕਿੱਲੇ ਛੰਗਣੇ ਤੇ
ਬੂਟਿਆਂ ਦਾ ਨਹੀਂ ਪੂਰੀ।
ਹਾਂ ਭਾਈ, ਹਿੰਮਤ ਵੀ ਮਾਰੀ ਪ੍ਰਧਾਨ ਨੇ।
ਬੂਟਿਆਂ ਨਾਲ ਖਿੱਚ ਪੈ ਗਈ, ਢਿੱਡ ਨੂੰ ਖਿੱਚ ਪੈ ਗਈ।
ਹਾਂ, ਬੂਟੇ ਬੱਚਾ ਪੂਰੀ, ਬੂਟਿਆਂ ਨੂੰ ਨਹੀਂ ਇੰਨਾ ਟਾਈਮ ਲੱਗਿਆ ਹੈਗਾ।
ਹਾਂ,
ਹਾਂ,
ਪੂਰੀ ਸੱਚ ਦੱਸ ਦੇ ਕਿਆ ਹੋਇਆ।
ਬੂਟਿਆਂ ਕਰਕੇ ਖਿੱਚ ਪਈ।
ਲੈ
ਲੈ ਖਿੱਚ ਪੈ ਗਈ ਕਿਤੇ ਬੂਟਾ।
ਤੱਤਾ ਘਾਹ ਦਾ ਜਦ ਬੋਲਿਆ ਨਹੀਂ ਢਿੱਡ ਬਾਅਦ ਚ ਬੋਲਿਆ।
ਹਾਂ, ਕਾਹਦੇ?
ਜਿਹੜਾ ਕਹਿੰਦੇ ਜੇ ਲੰਗਰ ਖਾਣ ਬਹਿੰਦੇ ਆ ਫਿਰ ਲੰਗਰ ਥੋੜਾ ਬੋਲਦਾ, ਬਾਅਦ ਚ ਬੋਲਦਾ।
ਹਾਂ,
ਜੇ ਜਾਂ ਤੁਰਦੇ ਆ ਜਾਂ ਬਾਅਦ ਚ ਬੋਲਦਾ ਵੀ ਹਾਂ ਹੁਣ
ਚੱਲ ਢਿੱਡ ਦੱਸਦਾ ਵੀ ਆਹ ਤਣ ਗਿਆ
ਵੀ ਹੁਣ ਨਾ ਤੁਰ।
ਹੂੰ
ਬਾਈ। ਬਹੁਤ ਦਿਨ ਬਾਅਦ ਹੁਣ ਇੱਧਰ ਨੂੰ ਗੇੜਾ ਵੱਜਿਆ ਪ੍ਰਧਾਨ ਦੇ ਖੇਤਾਂ ਕਹਿੰਦੇ ਨੂੰ ਟਾਈਮ ਨਹੀਂ ਲੱਗਿਆ ਹੈਗਾ, ਕਿਉਂਕਿ ਹੁਣ ਉਹ ਹੈ ਨਹੀਂ ਸਿਸਟਮ, ਪੂਰੀ ਕਣਕਾਂ 'ਚ ਬੀਜੀ ਤੇ ਸਾਰੇ ਪਾਣੀ ਪੂਣੀ 'ਚ ਪਾਣੀ ਵੀ ਲੱਗ ਲਿਆ।
ਹਾਂ, ਟਾਈਮ ਸਾਰੇ ਵਿਹਲੇ। ਹੂੰ
ਹੁਣ
ਵਿਹਲੇ ਨਹੀਂ ਨੇ ਜਦ ਤੱਕ ਪਾਣੀ ਪੂਣੀ ਨਹੀਂ ਲੱਗਦੇ, ਸਾਰੇ ਰੇ ਰੂਹ ਦੀ ਪੈ
ਹਾਂ, ਪਾਣੀ ਤਾਂ ਹੁਣ ਦਸ ਘੰਟੇ ਲਾਈਟ ਆਉਂਦੀ ਆ।
ਹੁਣ ਤਾਂ ਪੂਰੀ ਜਿੱਦਣ ਦਾ ਛੱਡਣਾ ਯਾਰ, ਤੇਰੇ ਤਾਂ ਛੇਤੀ ਉਹ ਨਿਬੜ ਜਾਣਾ ਕੰਮ ਪਾਣੀ ਵਾਲਾ।
ਹੂੰ
ਐਡਾ ਕੰਮ ਤਾਂ ਨਹੀਂ ਹੈਗਾ, ਦਿਨ ਦਿਨ ਨਿਬੜ ਜਾਂਦਾ ਯਾਰ।
ਮੋਟਰ ਪਰ ਤਾਂ ਮੇਰੇ ਤੋਂ ਇੱਕ ਇੱਕੇ ਦਿਹਾੜੀ ਲੱਗਣੀ
ਹੁਣ ਤਾਂ ਲਾਈਟ ਦਿਨ ਦਿਨ ਦੀ ਹੋ ਗਈ, ਰਾਤ ਦਾ ਥੋੜਾ ਚੱਕਰ ਪੈਂਦਾ, ਰਾਤ ਨੂੰ ਆਉਂਦੀ ਨਹੀਂ ਹੈਗੀ।
ਹੂੰ ਰਾਤ ਨੂੰ ਆਉਂਦੀ ਨਹੀਂ ਹੈਗੀ।
ਸਾਢੇ ਕਿੰਨੇ ਵਜੇ ਆਉਂਦੀ? ਸਾਢੇ ਦਸ,
ਸਾਢੇ ਦਸ।
ਸਾਢੇ ਦਸ ਤੇ ਪੰਜ ਵਜੇ ਤੱਕ ਆ ਪ੍ਰਧਾਨ।
ਹੂੰ
ਪਹਿਲਾਂ ਸਾਢੇ ਤਿੰਨ ਭੱਜਦੇ ਸੀ, ਹੁਣ ਪੰਜ।
ਜੇ ਸੁਹਾਗਾ ਮਾਰਿਆ ਹੋਵੇ ਹੁਣ ਤਾਂ ਦੋ ਕਿੱਲੇ ਭਰ ਦੂਗੀ ਯਾਰ।
ਹਾਂ, ਸੁਹਾਗੇ ਦਾ ਫਰਕ ਆ।
ਦੂਏ ਲੋੜ ਕਿੱਲਾ ਜਾਂ ਡੇਢ ਕਿੱਲਾ ਸੁਪਰ ਸੀਟਰ ਵਾਲਾ।
ਹੂੰ ਹੂੰ
ਪ੍ਰਧਾਨ ਨੇ ਬਾਈ ਲੇਬਰ ਲਿਆਂਦੀ ਵੀ ਇੱਧਰ ਬੰਗਲਾਦੇਸ਼ ਕੰਨੀ ਤੇ। ਪਹਿਲਾਂ ਪਹਿਲਾਂ ਟਰੈਕਟਰ ਵੀ ਚਲਾਉਂਦੇ ਰਹੇ।
ਹਾਂ,
ਪੂਰੀ ਬਾਤ ਆ ਉਦਣ ਜੇ ਸਾਰੇ ਜਾਣੇ ਆਏ
ਤੇ ਰੰਗ ਬਰੰਗੇ ਕੋਟ ਪਾਏ ਵੀ ਤਾਂ ਐ ਆਉਣ ਜਾਣਾ ਸਭਾ ਦੇਖ ਕੇ ਆਏ ਹੁੰਦੇ ਆ।
ਜੌਂਡੀਅਰ ਮੈਂ ਬੈਠੇ ਟੌਰ ਕਰਨੀ ਯਾਰ ਇਹ ਗੱਲ,
ਹਾਂ,
ਫਿਰ ਮੈਂ ਟਰੈਕਟਰ ਦੇ ਦਿੱਤਾ, ਮੈਂ ਕਿਹਾ ਲੈ ਜਾਓ, ਉਹਨੂੰ ਚਲਾਉਣਾ ਆਉਂਦਾ ਨਾ।
ਬਾਹਰਲੇ ਮੁਲਕ ਤੇ ਆਏ ਹੁੰਦੇ ਜਿਵੇਂ।
ਚਲਾ ਲੈਂਦਾ ਉਹ।
ਹਾਂ,
ਹਾਂ
ਪ੍ਰਧਾਨ ਹੈ ਬਹਿਣਾ ਦਾ ਔਖਾ ਜਿੱਕਣਾ ਤੇਰੇ ਉਰੇ ਜਗੜ ਜੁਮਾ ਸਭ ਖਾ ਜਾਂਦੀਆਂ ਹੋਣੀਆਂ
ਯਾਰ, ਗਾਹ ਵਾ ਪਾਉਂਦੀਆਂ,
ਮੈਂ ਹੁਣ ਆਹ ਤਾਂ ਮੈਂ ਤਾਰ ਲਾਈ ਵੀ, ਤਾਰ ਦੇ ਵਿੱਚ ਨੂੰ ਵੀ ਲੰਘੇ ਆਈ ਆ।
ਬਹਿਣਾ।
ਹਾਂ
ਹਾਂ, ਉਹ ਬੜੀਆਂ ਬਹੁਤ ਨਾ, ਕੱਦ ਕਾਠ ਹੈਗਾ, ਭੱਜਦੀਆਂ ਜ਼ਿਆਦਾ।
ਹਾਂ,
ਛਲਾਂਗ ਬੜੀ ਮਾਰਦੀਆਂ।
ਹੂੰ
ਅਮਨੇ ਪਕਾਊ ਮੱਕੀ ਤਾਂ ਹੀ ਨਹੀਂ ਹੁੰਦੀ।
ਹੂੰ ਆਪਣੇ ਬਹਿਣਾ ਜ਼ਿਆਦਾ।
ਹਾਂ,
ਇੱਕ ਆਏ ਆ ਬਾਈ, ਹੈ ਵੀ ਖਾਕਾ ਇਹ, ਮਤਲਬ ਦੋ ਤਾਂ ਹੁਣ ਸਾਨੂੰ ਦਿਖੀਆਂ, ਬਾਕੀ ਹੈ ਗਰੁੱਪ ਆ ਪੂਰਾ ਇਹ ਦਸ ਬਾਰਾਂ।
ਬਹੁਤ। ਹਾਂ, ਅਮਨੇ ਗੰਨਾ ਵੱਢੇ ਤੇ ਮਾੜੀ ਸ਼ਾਂਤੀ ਹੋਣੀ ਆ
ਅੱਛਾ
ਫੇਰ ਫੇਰ ਨਦੀ ਚੜ ਜਾਂਦੀ ਹੈ।
ਜਦੋਂ ਗੰਨਾ ਵੱਢ ਹੋ ਗਿਆ, ਫਿਰ ਨਦੀ ਚੜ ਜਾਂਦੀ ਆ।
ਅੱਛਾ, ਹੁਣ ਗੰਨੇ 'ਚ ਰੁਕ ਜਾਂਦੀ ਆ।
ਹੂੰ
ਹਾਂ, ਗੰਨੇ 'ਚ ਲੁਕੀਆਂ ਵੀ ਇਹਦੇ ਵਿੱਚ ਬੰਬ ਚਲਾ ਦੇ, ਇੱਥੇ ਚਾਰ ਪੰਜ ਨਿਕਲਦੀਆਂ,
ਹੂੰ ਪ੍ਰਧਾਨ ਫੇ ਗੱਡੀ ਜਾਂਦੀ ਕਿ ਟਰੈਕਟਰ ਹੋ ਜਿੱਦਾਂ ਲੋਟ ਲੱਗਦਾ ਹੈ?
ਗੱਡੀ ਵੀ ਟਰੈਕਟਰ ਵੀ। ਹਾਂ, ਬਸ ਗੇੜੇ ਦੋ ਰਹਿ ਗਏ ਆਪਣੇ, ਮਹਾਰਾਜ ਦੀ ਕਿਰਪਾ ਕਰ।
ਮੈਂ ਕਹਿੰਦਾ ਸਵੇਰੇ ਗੱਡੀ ਲੋਡ ਹੁੰਦੀ ਸੀ ਨਾ।
ਹਾਂ,
ਹਾਂ,
ਉਹ ਬਾਈ ਬੰਦੇ ਮਤਲਬ ਸ਼ੰਕਰ ਨਾ ਹੀ ਹੈ, ਇਹ ਰਹਿੰਦੇ ਅੱਡੇ ਪਰ ਹੈ, ਪੰਜ ਸੱਤ ਜਣਿਆਂ ਦਾ ਗਰੁੱਪ ਹੈ, ਵਿੱਚੇ ਬੀਬੀਆਂ ਵਿੱਚੇ ਬੰਦੇ ਐ, ਆਪਣਾ ਤੋਰੀ ਫੁਲਕਾ ਚਲਾਈ ਜਾਂਦੇ ਆ।
ਹਾਂ ਹਾਂ, ਜਾਣੀ ਵਧੀਆ ਹਿੰਮਤ ਕਰੀ ਇਹਨਾਂ ਨੇ।
ਹੈਂ। ਪ੍ਰਧਾਨ ਉਹ ਤਾਂ ਨਹੀਂ ਟੱਪਰੇ ਵੀ ਘੱਟ ਮਾਲ ਜਾਂਦਾ।
ਨਹੀਂ ਨਹੀਂ, ਥੋੜਾ ਇਹਨੇ ਘੱਟ ਪਾਇਆ, ਜੇ ਜੇ ਛੱਬੀ ਕੁਆਂਟਲ ਪਾਇਆ, ਤੀਹ ਕੁਆਂਟਲ ਮੰਗਦਾ ਤਾਂ ਬੰਦਾ।
ਹਾਂ ਹੂੰ ਉਦਣ ਵੀ ਪੂਰੀ ਪਤਾ ਨਹੀਂ ਆ ਸ਼ੰਕਰ ਨੇ ਕਿੱਧਰ ਨੂੰ ਜੋੜ ਲਾਇਆ।
ਪੰਜ ਕੁਇੰਟਲ ਜੇ ਤੀਹ ਮੰਗਦਾ ਸਮਝ ਲਾ ਪੈਂਤੀ ਪਾਉਣਾ ਪੈਂਦਾ।
ਹੂੰ
ਮੈਨੂੰ ਕਹਿੰਦਾ ਚੁਤਾਲੀ ਕੁਆਂਟਲ ਹੋ ਗਈ, ਪਤਾ ਨਹੀਂ ਕਿੰਨੇ।
ਵੱਧ ਪਾਉਣਾ।
ਮੈਂ ਵੀ ਕਹਾ ਨਹੀਂ ਹੋ ਗਈ ਜਾਂ ਜੋਕਿਆ ਤੇਤੀ ਰਹਿ ਗਈ।
ਹੂੰ ਅੱਛਾ, ਉਧਰ ਆਹੋ ਹਿਸਾਬ ਕਿਤਾਬ ਗਲਤ ਲੱਗ ਗਿਆ।
ਉਹ ਇਹਨਾਂ ਨੂੰ ਅੰਦਾਜ਼ਾ ਨਹੀਂ ਹੁੰਦਾ ਪਹਿਲਾਂ ਪਹਿਲਾਂ।
ਨਹੀਂ, ਇਹਨਾਂ ਨੂੰ ਅੰਦਾਜ਼ਾ ਨਹੀਂ ਹੈਗਾ।
ਦਸ ਕੁਆਂਟਲ ਟਰੈਕਟਰ ਦਾ ਵਜਨ ਘਟਾ ਲਿਆ,
ਹਾਂ, ਨੀਲੂ ਵਾਲੀ ਲੇਬਰ ਆ ਜਿਹੜੀ, ਉਹ ਪੱਕੀ ਲੇਬਰ ਆ।
ਉਹ ਪੱਕੀ ਹੈ,
ਉਹ ਤਾਂ ਜਿੰਨੀਆਂ ਭਰੀਆਂ ਵੱਢਤੀਆਂ ਉਹਨੇ ਕਹਿਣਾ ਵੀ ਇੰਨਾ ਵਜਨ ਹੋ ਗਿਆ।
ਉਹਨਾਂ ਨੂੰ ਪਤਾ
ਕੰਡਾ ਹੀ ਤੇ ਭਰੀ ਉਹ ਦੱਸ ਦਿੰਦੀ ਹੈ।
ਕੁਆਂਟਲ ਉਧਰ ਆਦਰ ਬਸ।
ਆਹ ਭਰੀ ਦੱਸ ਦਿੰਦੇ।
ਹੂੰ ਚੱਲ ਫੇਰ ਵੀ ਬਾਈ ਧੰਨ, ਫੇਰ ਵੀ ਬਾਈ
ਮੈਂ ਕਹਿੰਦਾ ਅੱਧੀਆਂ ਭਰੀਆਂ ਤੇ ਬੰਨੀਆਂ ਵੀ ਛੱਡਦੀਆਂ ਉਹਨੇ ਬੰਨੀਆਂ ਹੋਈਆਂ।
ਹਾਂ, ਛੱਡਤੀਆਂ ਵੀਹ ਕੁ ਭਰੀਆਂ।
ਬੰਦਿਆਂ 'ਚ ਹਿੰਮਤ ਹੈਗੀ ਆ ਵੀ ਦੋ ਕਿੱਲੇ ਵੱਢ ਗਏ, ਢਾਈ ਢਾਈ ਵੱਢ ਗਏ, ਢਾਈ ਕਿੱਲੇ ਵੱਢ ਗਏ, ਹਿੰਮਤ ਹੈਗੀ ਆ।
ਹਾਂ ਹਾਂ, ਢਾਈ ਕਿੱਲੇ ਵੱਢ ਗਏ, ਬਸ ਕਿੱਲਾ ਰਹਿ ਗਿਆ।
ਫੇ ਕਣਕੇ ਬੀਜੂਗਾ ਕਿ ਜਵੀ ਰੱਖੂੰ?
ਜਵੀ ਉਹ ਰੱਖਣੀ ਆ।
ਚੱਲ ਉਦਾਂ ਪ੍ਰਧਾਨ ਵਿੱਚ ਸਰੋਂ ਦੀ ਮਾੜੀ ਮੋਟੀ ਰੌਣਕ ਹੈਗੀ ਤੀ, ਆਏ ਆ ਵੀ ਇਹਨਾਂ ਨੂੰ ਜ਼ਿਆਦਾ ਵੱਢਣ ਨਹੀਂ ਤਾਂ ਪੈਂਦਾ।
ਹਾਂ, ਰੌਣਕ ਹੈਗੀ ਸੀ। ਆਪਣੇ ਇੱਕ ਬਾਈ ਦਾ ਕਮੈਂਟ ਆਇਆ ਵਾ ਤਾਂ ਹੁਣ ਤਾਂ ਮੈਂ ਭੁੱਲ ਗਿਆ।
ਹਾਈ
ਉਹ ਕਹਿੰਦਾ ਵੀ ਜੇ ਸਰੋਂ ਪਾਈ ਵੀ ਆ ਤੁਸੀਂ ਇਹਦੇ ਵਿੱਚ ਜਵੀ ਖਾਣੀ ਨਹੀਂ।
ਹਾਈ
ਬਾਕੀ ਮੈਨੂੰ ਨਹੀਂ ਪਤਾ ਇਹ ਨਹੀਂ ਜੋ ਉਹ ਅਗਲਾ ਉਹ ਜ਼ਿਆਦਾ ਹੀ ਪਾ ਦੇਵੇ, ਮੇਰੇ ਤੇ ਜ਼ਿਆਦਾ ਪੈ ਗਈ ਥੋੜੀ ਸਰੋਂ, ਪਰ ਕਿਸੇ ਨੂੰ ਮੂੰਹ ਵੀ ਨਹੀਂ ਲਾਇਆ ਹੈਗਾ ਜਵੀ ਨੂੰ।
ਅੱਛਾ ਹੂੰ ਅੱਛਾ, ਮਤਲਬ ਡੰਗਰ ਨਹੀਂ ਵੜਦੇ ਹੈ ਖੇਤ ਮਾ ਜੇ ਨਾ ਹੋਵੇ।
ਹਾਂ, ਨੀਲ ਗਊਆਂ ਨੇ ਨਹੀਂ ਖਾਧੀ, ਜੇ ਨਾ ਹੋਵੇ ਫਿਰ ਖਾਂਦੀ।
ਫੇਰ ਤਾਂ ਥਾਂ ਟਰੱਕ ਮਿੱਠੀ ਹੁੰਦੀ ਹੈ ਨਾ ਇਹ।
ਪਿਛਲੇ ਸਾਲ ਮੇਰੀ ਖਾ ਗਈ ਤੀ।
ਹਾਂ, ਅੱਛਾ ਸਰੋਂ ਕਰਕੇ ਉਹੀ ਚੱਕਰ ਆ ਬਾਈ।
ਹਾਂ, ਪਿਛਲੇ ਸਾਲ ਵਿੱਘਾ ਖਾ ਗਈਆਂ ਤੀਆਂ।
ਹੂੰ ਫਰਕ ਤਾਂ ਹੈਗਾ।
ਹਾਂ, ਐਤਕੀ ਚੱਲ ਮਹਾਰਾਜ ਦੀ ਕਿਰਪਾ ਨਾਲ ਲੇਬਰ ਮਿਲ ਗਈ ਮੈਨੂੰ। ਆਹ ਕੰਮ ਖਤਮ ਆ, ਦੋ ਟਰਾਲੀਆਂ ਰਹਿ ਗਈਆਂ। ਚਮਕੌਰ ਸਾਹਿਬ ਚਮਕੌਰ ਸਾਹਿਬ ਕਹਿੰਦਾ ਵੀ ਸਿੱਟ ਜਿਓ।
ਮੁੜ ਕੇ ਫਿਰ ਨਹੀਂ ਮੁੜ ਕੇ ਰੱਖਣੀ ਬਾਈ,
ਹਾਂ, ਮੈਨੇ ਮੁੜ ਕੇ ਰੱਖਣੀ ਆ।
ਹੋ ਜੂ ਪੂਰੀ?
ਹਾਂ, ਆਹ ਰੂਟਾਵੇਟਰ ਕਾ ਬਾਕੀ ਚ।
ਵਿੱਚ ਲੰਗੇ ਵੀ ਬਹੁਤ ਆ ਟਰੈਕਟਰ ਟੂਟਰ ਕਿ ਦੁਬਾਰੇ ਬੀਜੂਗਾ ਇਹ?
ਹਾਂ, ਟਰੈਕਟਰ ਮੈਂ ਨਾ ਟਰੈਕਟਰ ਆਹ ਦੁਆਰ ਵੀ ਦੇਣੀ ਪੂਰੀ, ਉਹ ਉੱਥੇ ਦੇ ਲੈ ਕੇ ਇੱਥੇ ਤੱਕ।
ਹੂੰ
ਉਹ ਪੂਰੀ ਆਏ ਆ। ਚੱਲ ਫਿਰ ਵੀ ਕੁਛ ਕੁ ਪਰਸੈਂਟ ਤਾਂ ਹੋ ਹੀ ਜਾਣੀ,
ਹਾਂ, ਨਹੀਂ, ਹਾਂ ਜਾਣੀ ਹੋ ਜਾਣੀ, ਵਧੀਆ ਹੋ ਜਾਣੀ।
ਪਾਣੀ ਲੈ ਤੇ ਹੋ ਜਾਣਾ।
ਯੂਰੀਏ ਦਾ ਪਾਵਾਂਗੇ ਅੱਧਾ ਅੱਧਾ ਥੈਲਾ।
ਕੰਮ ਸਾਰੂ ਜਿਹਾ ਕੰਮ ਹੋ ਜਾਣਾ।
ਹਾਂ
ਬਾਕੀ ਤਾਂ ਬਾਈ ਪ੍ਰਧਾਨ ਦੇ ਹੀ ਇੱਧਰ ਜਾ ਵੀ, ਬਾਕੀ ਤਾਂ ਗੰਨਾ ਹੀ ਹੈ, ਗੰਨਾ ਕਣਕ।
ਹਾਂ, ਗੰਨਾ ਜ਼ਿਆਦਾ।
ਹੋਰ ਤਾਂ ਨਹੀਂ ਜਵੀ ਪੂਰੀ ਜਾਂ ਮਲਕੀਤ ਬਾਈ ਇਹਨਾਂ ਨੇ ਮੰਡ 'ਚ,
ਨਹੀਂ, ਹਾਂ
ਹਾਂ, ਉਹਨਾਂ ਦੇ ਪੰਜ ਕਿੱਲੇ ਹਲੇ ਵੀ ਉਹਨਾਂ ਦੇ ਪੰਦਰਾਂ ਵੀਹ ਦਿਨ ਲੱਗ ਜਾਣੇ।
ਮੰਡ ਦੀ ਧਰਤੀ ਬਾਈ ਖਤਰਨਾਕ ਹੈ।
ਹਾਂ, ਉਹਨਾਂ ਦੇ ਪਿਓਰ ਆ ਬਿਲਕੁਲ।
ਅੱਛਾ ਉਹ 'ਚ ਹੈ ਨਹੀਂ ਮਾਲ, ਉਹ ਹੈ ਵੀ ਪ੍ਰਧਾਨ ਰਾੜੇ 'ਚ ਘਰ ਹੈ ਕੋਲ, ਫਿਰ ਉੱਥੇ ਆਉਂਦੇ ਨਹੀਂ ਹੈਗੇ ਜਾਨਵਰ, ਫਰਕ ਹੈ।
ਨਾ, ਉਹ ਚ ਨਹੀਂ ਹੈਗਾ। ਹਾਂ, ਨਹੀਂ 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 ਫਰਕ।
ਉਰੇ ਹੁਣ ਦੂਰ ਪੈ ਜਾਂਦਾ ਪੂਰੀ
ਹੂੰ, ਸਾਡੇ ਤਾਂ ਦਿਨ ਸਾਡੇ ਤੇਰੇ ਸਾਹਮਣੇ ਆ ਖੜੀ ਆ।
ਉਧਰ ਹੈ ਨਹੀਂ ਬਹਿਣਾ ਇੰਨੀਆਂ, ਆਪਣੇ ਇੱਧਰ ਬਹਿਣਾ।
ਪੂਰੀ ਯਾਰ, ਬੂਟਾ ਵੀ ਨਹੀਂ ਹੈਗਾ ਉਧਰ, ਖਾਲੀ ਖੇਤ ਆ ਦੂਰ ਤੱਕ।
ਆਪਣੇ ਆਪਣੇ ਨਦੀ ਕਰਕੇ ਆ,
ਹਾਂ ਉਧਰ ਖੇਤ ਵੀ ਖਾਲੀ ਆ ਦੂਰ ਦੂਰ ਤੱਕ।
ਆਪਣੇ ਨਦੀ ਕਰਕੇ।
ਉਰੇ ਤਾਂ ਮੋਟਰ ਨਹੀਂ ਦਿਖਦੀ ਹੈਗੀ।
ਹੂੰ
ਅੱਗੇ ਤਾਂ ਇੱਥੇ ਤੇ ਸਾਡੀ ਮੋਟਰ ਵੀ ਦਿਖੇ ਕਰਦੀ, ਹੁਣ ਤਾਂ ਉਹ ਵੀ ਦਿਖਣੇ ਤੇ ਹਟ ਗਈ ਪ੍ਰਧਾਨ, ਬੂਟੇ ਜਰਾ ਲੱਗ ਗਏ।
ਹਾਂ ਹਾਂ, ਨਹੀਂ ਦਿਖਦੀ ਆ।
ਗਾਹਾਂ ਤੇ ਦਿਖਦੀ, ਉਰੇ ਤੇ ਨਹੀਂ ਦਿਖਦੀ, ਉਰੇ ਪੜਦਾ ਆ।
ਹਾਂ, ਇੱਥੇ ਤੇ ਦੇਖਦੇ ਆ, ਮੂਹਰੇ ਗੰਨਾ ਆ ਗਿਆ।
ਹੂੰ ਭਾਈ ਇੱਕ ਹੈ ਵੀ ਦੇਖ ਲਓ ਹਿੰਮਤ ਜੀ ਮਾਰ ਕੇ ਲੱਗੇ ਰਹਿੰਦੇ ਆ, ਵੀ ਲੜਦੇ ਨਹੀਂ ਹੈਗੇ।
ਲੜਦੇ ਨਹੀਂ ਹੈਗੇ।
ਹੁਣ ਲੜਾ ਕੇ ਹਟਣੇ, ਲੜਾ ਕੇ ਹਟਣੇ।
ਹਾਂ ਨਹੀਂ ਜੇਕਰ ਉੱਥੇ ਵੀ ਰਹਿੰਦੇ ਦੇਖ ਲੈ ਪੰਜ ਸੱਤ ਗਰੁੱਪ ਰਹਿੰਦੇ ਕਿੰਦੇ ਇਹਨਾਂ ਦੇ ਵੀ।
ਹੂੰ
ਸ਼ੰਕਰ ਦੇ ਗਾਣੇ ਕਹਿੰਦਾ ਬੀਬੀਆਂ ਕਈ ਵਾਰ ਲੜ ਪੈਂਦੀਆਂ ਏ, ਪਰ ਬੰਦੇ ਨਹੀਂ ਲੜਦੇ ਹੈਗੇ ਕਹਿੰਦਾ, ਜ਼ਿਆਦਾ ਹੋ
ਹੂੰ ਹੂੰ
ਇਹਨਾਂ ਨੂੰ ਪਤਾ ਵੀ ਸਵੇਰੇ ਅਸੀਂ ਇਕੱਠੇ ਹੋ ਕੇ ਬੰਦਿਆਂ ਨੇ ਕੰਮ ਕਰਨਾ।
ਜਾਂਦੇ ਨਾ।
ਹੂੰ
ਹੂੰ ਚੱਲ ਉਦਾਂ ਹੈ ਵੀ ਸ਼ੰਕਰ ਨਾਲ ਹੋ ਕੇ ਇਹਨੇ ਪੰਜ ਸੱਤ ਜਣਿਆਂ ਦਾ ਗਰੁੱਪ ਸਾਂਭਿਆ ਪਿਆ ਏ।
ਹਾਂ
ਸਾਂਭਿਆ ਹੋਇਆ ਬਾਈ। ਦੇਖੋ, ਜੇ ਮੇਰੇ ਕੋਲ ਨਾ ਹੁੰਦੇ ਸਾਰਿਆਂ ਮਹਾਰਾਜ ਨੇ ਕੀਤੀ ਗੰਨੇ ਨੂੰ ਵੀ ਲੇਬਰ, ਮੇਰੇ ਬੰਦਾ ਘਰ ਆ ਗਿਆ, ਕਹਿੰਦਾ ਕੋਈ ਕੰਮ ਸਰਦਾਰ ਜੀ, ਮਖਾ ਗਈ ਤਾਂ ਸਾਲਾ ਲੋਟੇ ਆ ਗਿਆ।
ਹੂੰ ਹੂੰ ਹੂੰ
ਹਾਂ।
ਪੁੱਛ ਲੈ
ਹੈਲੋ,
ਪੂਰੀ ਕਿਵੇਂ ਹੈ?
ਠੀਕ ਆ।
ਤੇਰਾ ਨਿਬੜ ਗਿਆ ਕਣਕ ਕੁਣਕ ਦਾ ਕਿ ਨਹੀਂ?
ਵਧੀਆ ਸਭ ਵਧੀਆ ਜੀ।
ਮੇਰਾ ਤਾਂ ਕਣਕ ਦਾ ਨਿਬੜਿਆ, ਪਾਣੀ ਦੀ ਤਿਆਰੀ ਆ ਬਸ ਹੁਣ।
ਕਿਸੇ ਦਿਨ ਵੀ ਛੱਡ ਦੇਣਾ ਹੈ।
ਹੂੰ, ਬਸ ਨੱਕਾ ਹੀ ਖੋਲਣਾ।
ਮੀਂਹ ਪਵਾ ਲੈ
ਹਾਂਜੀ ਦੱਸੋ ਜੀ।
ਤੂੰ ਬੱਤੀ ਕਰਨੀ ਪੈਣੀ ਕੋਈ।
ਹੈ ਨਹੀਂ ਮੀਂਹ। ਤੂੰ ਤੇ ਪ੍ਰਧਾਨ ਤੇ ਲੈ ਲੈ ਗੂਗਲ ਤੋਂ।
ਪਰ ਜੱਗੇ ਦੇ ਪਾਪੇ ਨੇ ਭਸਮ ਕਰਤੀ ਨਾ, ਹੁਣ ਸਾਡੀ ਚੱਲਣੀ ਨਹੀਂ, ਉਹਦੀ ਜ਼ਿਆਦਾ ਮੰਨਦਾ।
ਹਾਂ ਹਾਂ, ਮੇਰੀ ਗੱਲ ਸੁਣ, ਪ੍ਰਧਾਨ ਪੁੱਛ ਰਿਹਾ ਗੂਗਲ ਧੂਪ ਦੇ ਕਰਦਾ ਬਾਲਟੀ ਕਿੱਥੇ ਹੋ?
ਲੱਭ ਗਿਆ ਹੀ ਅੱਜ ਤੇ ਉਹ ਦੂਸਰਾ ਬੋਕ ਕਰਿਆ ਵਾ।
ਕਾਲਾ ਇੱਕ ਵਾਰ ਕਹਿੰਦਾ ਪ੍ਰਧਾਨ ਗੂਗਲ ਧੂਪ ਦੇਣ ਲੱਗਿਆ ਮੈਂ ਖੇਤ ਵੱਲ।
ਉਹ ਸੱਪ ਕਰਕੇ ਦਿੰਦਾ ਹੋਣਾ ਇਹ।
ਓਹੋ,
ਹੈ
ਸੱਪ ਕਰਕੇ ਦਿੰਦਾ ਤਾ ਉਹ।
ਕੌਣ ਮੈਂ?
ਹਾਂ,
ਗੂਗਲ ਧੂਪ ਯਾਦ ਆ ਗਈ।
ਨਹੀਂ ਨਹੀਂ, ਚੱਲਦੀ ਹੁਣ ਵੀ ਅਸੀਂ ਮੱਥਾ ਟੇਕਿਆ ਜਵੀ ਨੇ ਤਕਰੀਬਨ ਕਰਤਾ ਕੁਛ ਨਾ ਕੁਛ।
ਹਾਂ ਹਾਂ, ਫਰਕ ਪੈ ਗਿਆ, ਮੱਥਾ ਟੇਕਣੇ ਦਾ ਫਰਕ ਤਾਂ ਹੈਗਾ ਇਹ।
ਹਾਂ, ਫਰਕ ਪੈਂਦਾ ਹੀ ਆ। ਹਾਂ, ਮੱਥਾ ਟੇਕਣ ਦਾ ਫਰਕ ਤਾਂ ਹੈਗਾ।
ਗੂਗਲ ਤੋਂ ਪਤਾ।
ਕਿਆ ਹੋ ਗਿਆ? ਪਤਾ ਨਹੀਂ ਕਿਹਦਾ ਫੋਨ ਤਾਂ।
ਪਤਾ ਨਹੀਂ ਆਵਾਜ਼ ਹੀ ਨਹੀਂ ਆਉਂਦੀ ਹੈਗੀ।
ਚੱਲ ਕੋਈ ਪੂਰੀ ਇੱਕ ਗੱਲ ਸੁਣ ਲੈ, ਪ੍ਰਧਾਨ ਨੂੰ ਤਾਂ ਬੰਦੇ ਫਿੱਟ ਹੈ।
ਹਾਂ,
ਇਹ ਕਹਿੰਦੇ ਜੇ ਪੂਰੀ ਦੇ ਅਸੀਂ ਰੇਹ ਪਾਉਣਾ, ਟਰਾਲਾ ਪੂਰੀ ਵਾਲਾ ਨਹੀਂ ਚਾਹੀਦਾ। ਕਹਿੰਦੇ ਕਹਿੰਦੇ ਪੰਦਰਾਂ ਫੁੱਟ ਆਏ,
ਅੱਧ ਵਿਚਾਲੇ ਛੱਡ ਕੇ ਭੱਜ ਗਏ। ਬੱਲੇ ਬੱਲੇ, ਅੱਧ ਵਿਚਾਲੇ ਛੱਡ ਕੇ ਕਹਿੰਦੇ ਪੰਦਰਾਂ ਫੁੱਟ ਲੈ,
ਕਹਿੰਦੇ ਟਰਾਲਾ ਪੰਦਰਾਂ ਫੁੱਟਾ ਭਰਦੇ ਹੀ ਨਹੀਂ ਹੈਗਾ। ਕਹਿੰਦੇ ਹੋਰ ਜੋ ਮਰਜ਼ੀ ਕੰਮ ਕਰਾ, ਪੂਰੀ ਗੱਲ ਟਰਾਲੇ 'ਚ ਹੈ।
ਤਿੰਨ ਟਰਾਲੇ ਦਿਹਾੜੀ 'ਚ ਲੈ ਲਾ ਲੈ ਹਿਸਾਬ ਹੁਣ ਤੂੰ, ਤਿੰਨ ਟਰਾਲੇ ਦਿਹਾੜੀ 'ਚ।
ਕੀ ਕਹਿੰਦਾ ਉਹ? ਪੂਰੀ ਬੜਾ ਜ਼ਿਆਦਾ ਕੂਫੀ ਲੱਗੀ ਜਾਂਦਾ,
ਉਹ ਬੜਾ ਨਹੀਂ ਯਾਰ, ਇਹ ਮਤਲਬ ਤੀਵੀਂ ਆ, ਜਨਾਨੀ ਆ।
ਹੈਲੋ,
ਬਰਾਬਰ ਜੋ ਨਹੀਂ ਵੱਜਦਾ।
ਹਾਂ, ਇਹਨਾਂ ਦਾ ਜੋੜ ਇੱਕ ਇਹਨਾਂ ਨੇ ਹੋਰ ਆ।
ਹਾਂ
ਹੁਣ ਜੇ ਦੇਖੀਏ ਕੱਲਾ ਬੰਦਾ ਟੋਕਰੀਆਂ ਗੋਡਿਆਂ ਨਾਲ ਲਾ ਕੇ ਭਰ ਲਵੇ, ਉਹ ਨਹੀਂ ਭਰਨੀ।
ਹਾਂ, ਉਹ ਟਾਈਮ ਲੱਗਦਾ ਹੈ।
ਟੱਕ ਚੱਕਣਾ ਐਂ ਪਾਉਣਾ, ਟੱਕ ਚੱਕਣਾ ਐਂ ਪਾਉਣਾ, ਫਿਰ ਆਰਾਮ ਨਾਲ ਚੱਕ ਕੇ ਸੁੱਟਣਾ।
ਨਹੀਂ ਤਾਂ ਫੀਤਾ ਬਣਾ ਲੈਣਾ ਤਾਂ ਵੀ ਪੰਦਰਾਂ ਏ।
ਮੈਂ ਕਿਹਾ ਤਾਂ ਮੈਂ ਫੀਤਾ ਮਾਰ ਲਓ।
ਉਹ ਭੁਲੇਖਾ ਲੱਗ ਗਿਆ ਉਹਦੇ ਜਾਲ ਜੂਲ ਕਰਕੇ, ਉਹ ਦੇਖਣੇ 'ਚ ਬੜਾ ਲੱਗਦਾ ਹੈ ਕਿ ਨਹੀਂ?
ਆ ਦੇਖਣਾ ਜੀ ਬੜਾ। ਪਹਿਲਾਂ ਤਾਂ ਗੇਟ ਬਾਹਰ ਨਿਕਲ ਗਏ ਤੇ ਕਹਿੰਦੇ ਅਸੀਂ ਨਹੀਂ, ਜਗਦੀਪ ਦੇ ਮੁੱਕਰੇ ਗਏ, ਕਹਿੰਦੇ ਅਸੀਂ ਨਹੀਂ ਮੋੜਨਾ।
ਇਹ ਦਸ ਕੁ ਫੁੱਟੀ ਭਰ ਕੇ ਖੁਸ਼ ਆ ਨਾ।
ਹਾਂ, ਦਸ ਬਾਰਾਂ ਆਏ ਤਾਂ ਯਾਰ ਹੁਣ ਪਿੱਛੇ ਲਾਲ ਟਾਇਰ ਨਾ ਨਹੀਂ ਭਰਿਆ, ਛੇ ਟਰਾਲੇ ਕੱਢਤੇ ਤੇ ਉਹਨਾਂ ਨੇ ਲਾ ਲਾ, ਚਾਰ ਜਾਣੇ ਤੇ ਤਿੰਨ ਜਾਣੇ, ਉਹ ਪਤਾ ਨਹੀਂ ਯਾਰ ਕਿੰਨੇ, ਗਿਆਰਾਂ ਬਾਰਾਂ ਫੁੱਟ ਹੀ ਆ।
ਜਿੱਕਣਾ ਸ਼ੈਂਪੀ ਦੀ ਟਰਾਲੀ ਦਿਖਾ ਕੇ ਆਏ ਆਪਾਂ, ਜਿਹੜੇ ਆਪਾਂ ਟਰਾਲੀ ਦੇਖ ਕੇ ਆਏ ਸੀ ਅੰਦਰ ਦੀ, ਉਹ ਦਸ ਫੁੱਟੀ ਦੀ ਬਾਰਾਂ ਉਨੀ ਕੁ ਭਰ ਕੇ ਖੁਸ਼ ਆ ਇਹ।
ਹੂੰ, ਟਰਾਲੀ ਠੀਕ ਆ ਯਾਰ, ਉਹ ਛੋਟੇ ਕੰਮ ਨੂੰ ਬਹੁਤ ਲੋਟ ਆ।
ਹਾਂ ਠੀਕ ਹੈ।
ਉਹ ਜਿਹੜਾ ਆ ਜਵੀ ਜੁਬੀ ਦਾ ਗੇੜਾ ਲਾਉਣਾ ਬਹੁਤ ਲੋਟ ਆ, ਬੈਗ ਬਹੁਤ ਛੇਤੀ ਲੱਗਦੀ ਹੈ।
ਹਾਂ ਹਾਂ, ਪਿੱਛੇ ਦੇਖਣ ਦੀ ਲੋੜ ਨਹੀਂ ਬਹੁਤਾ।
ਹੂੰ, ਦੇਖਣ ਦੀ ਲੋੜ ਨਹੀਂ। ਇੱਕ ਨੂੰ ਐ ਚੰਗੇ ਸਾਈਡਾਂ ਮਾ ਨੀਲਾ ਰੰਗ ਮਾਰ ਕੇ ਐ ਚੰਗੀ ਤਰ੍ਹਾਂ ਆਪੇ ਮਾਰ ਲਾ ਪਹਿਲਾਂ ਮਸ਼ੀਨ 'ਚ ਲਿਆ ਕੇ।
ਹੂੰ
ਉਹ ਤਾਂ ਦੱਸੇ ਤੇ ਪੰਦਰਾਂ ਕੁ ਸੌ ਦੀ ਆ, ਉਹ ਮਸ਼ੀਨ 'ਚ ਲਿਆ ਕੇ ਤੇਰਾ ਦਿਹਾੜੀ ਦੋ ਦਿਹਾੜੀ ਲੱਗਣੀ।
ਹੂੰ ਪੂਰੀ ਵੀ ਕਹਿੰਦਾ ਕਹਿੰਦਾ ਮੈਂ ਮਸ਼ੀਨ ਲਿਆ ਕੇ ਸਾਰਾ ਕੁਝ ਰੰਗ ਦੇਣਾ ਕਿਤੇ ਨੇ।
ਹੋਰ ਕੀ, ਪੰਦਰਾਂ ਕੁ ਸੌ ਦੀ ਸਾਰੀ ਉਹ ਗੰਨ ਜੀ।
ਕਿਹੜਾ? ਹਾਂ, ਕਾਲੇ ਨੂੰ ਪੁੱਛ ਲਊਂਗਾ, ਕਾਲੇ ਕੋਲ ਵੀ ਇੱਕ।
ਉਹਦੇ ਹਾਂ ਕਾਲੇ ਕੋਲ ਵੀ ਆ।
ਨਾ ਨਾ ਲਿਆਉਣੀ ਪੂਰੀ ਕਹਿੰਦਾ ਕਿਆ ਮੰਗ ਮੰਗੀ ਆ ਕਰਨਾ, ਕਿੰਨੀ ਕੁ ਮਹਿੰਗੀ ਉਹ ਪੰਦਰਾਂ ਸੌ ਰੁਪਏ ਦੀ ਹੈ,
ਨਾ ਨਾ ਠੀਕ ਆ। ਆਪਣੀ ਲੋਟ ਆ
ਹੂੰ
ਅੱਠ ਸੌ ਗ੍ਰਾਮ ਰੰਗ ਪੈ ਜਾਂਦਾ ਉਹ ਚ,
ਹੂੰ
ਰੰਗੀ ਜਦੀ ਮਾਰ।
ਘੰਟੇ 'ਚ ਜੋ ਮਰਜ਼ੀ ਕਰੀ ਆ।
ਆਹੋ, ਜੱਗੇ ਕੋਲ ਵੀ ਆ।
ਹਾਂ, ਜੱਗੇ ਕੋਲ ਵੀ ਬੜੀ ਆ ਉਹਦੇ ਕੋਲ ਤਾਂ, ਉਹਦਾ
ਜੱਗੇ ਕੋਲ ਤਾਂ ਬੜੀ ਹੈ।
ਉਹਦਾ ਤਾਂ ਪਤਾ ਨਹੀਂ ਕਾ
ਅੱਧਾ ਲੀਟਰ ਪੈਂਦਾ ਹੋਊਗਾ।
ਉਹ ਫਿਰ ਕੰਪਰੈਕਸਰ ਬੜਾ ਨਾ ਇਹਦਾ, ਦੂਈ ਲੈਣੀ ਜਿਹੜੀ ਪਹਿਲਾਂ ਕੱਛ ਮਾਈ ਪੈ ਜਾਂਦੀ,
ਕਾਚੇ ਪੈਂਦੀ ਕਾਲੇ ਕੋਲ, ਕੱਛ ਵਾਲੀ ਉਹ ਆ,
ਹਾਂ, ਕੱਛ ਵਾਲੀ ਉਹ ਕਾਲੇ ਤੋਂ।
ਚੱਲ ਜਾਣਾ।
ਹੂੰ,
ਨਾਲੇ ਰੰਗ ਨਹੀਂ ਖਰਾਬ ਹੁੰਦਾ।
ਹੂੰ ਪਤਾ ਨਹੀਂ ਆਏ ਆ ਕਈ ਵਾਰ ਕੋਈ ਤੇੜ ਹੁੰਦੀ ਉੱਥੇ ਬੁਰਸ਼ ਗਿੱਲ ਜਾਂਦਾ ਨਹੀਂ, ਇਹ ਪਰ ਹਵਾ ਦੇ ਵਿੱਚ ਚਲੇ ਜਾਂਦਾ ਰੰਗ।
ਹਾਂ ਹਾਂ, ਨਾਲੇ ਖਰਾਬ ਨਹੀਂ ਹੁੰਦਾ,
ਗੇਟ ਗੂਟ ਮਾ ਕਰਨਾ ਖਰਾਬ ਨਹੀਂ ਹੁੰਦਾ, ਉਹੀ ਤਾਂ ਗੱਲ ਹੈ।
ਰੰਗ ਛਿੱਟਾ ਨਹੀਂ ਕਰਦਾ,
ਹੂੰ
ਹੂੰ
ਇਹ ਜਿੱਥੇ ਪੈ ਗਿਆ ਰੰਗ ਉੱਥੇ ਸੁੱਕ ਜਾਂਦਾ।
ਹੋਰ ਕੀ।
ਫਰਕ ਤਾਂ ਹੈਗਾ ਏ।
ਹੂੰ ਹੂੰ
ਨਾਲੇ ਲੱਗਦਾ ਵੀ ਘੱਟ ਹੋਊਗਾ ਮੇਰੇ ਹਿਸਾਬ ਨਾਲ, ਪੇਪੜ ਹੀ ਨਹੀਂ ਜੰਮਦੀ ਹੋਊਗੀ ਜਿੱਕਣਾ।
ਉਹ ਹਾਂ, ਪੇਪੜੀ ਨਹੀਂ ਜੰਮਦੀ ਹੈਗੀ।
ਹਾਂ
ਪੇਪੜੀ ਨਹੀਂ ਜਾਂਦੇ ਨਾ ਬੁਰਸ਼ ਮਾ।
ਹਾਂ, ਬਸ ਐ ਮਾਰਦਾ ਜਾਈ ਜਾ ਹੌਲੀ ਹੌਲੀ ਬਰੀਕ, ਮੈਂ ਕਾਲਾ ਦੇਖਿਆ ਕਰਦਾ।
ਹਾਂ, ਆਓ ਗੇਟ ਪਕੜਦਾ ਤਾਂ
ਬਾਕੀ ਕਈ ਕੰਪਨੀਆਂ ਜਾਂਦੇ ਆ, ਇੱਕ ਪਟਿਆਲੇ ਪਾਉਂਦਾ ਮੁੰਡਾ ਖਾਸੀਆਂ ਸਮਾਨ ਸਮੂਨ ਦੀ ਵੀਡੀਓ ਨਾ,
ਹਾਂ
ਉਹੀ ਜਿਹੜਾ ਕੰਪਰੈਸ਼ਰ ਵਾਲਾ।
ਸਰਦਾਰ ਜਿਹਾ ਪਤਲਾ ਜਿਹਾ, ਹਾਂ ਉਹ ਪਾਏ ਕਰਦਾ ਏ, ਪੰਦਰਾਂ ਕੁ ਸੌ ਦੀ ਮਸ਼ੀਨ ਪਾਏ ਕਰਦਾ ਉਹ।
ਹਾਂ, ਇੱਕ ਅੱਜ ਗੜਾਸੇ ਵਾਲੀ ਚੱਲਦੀ ਸੀ।
ਕਿੱਦਾਂ ਕਿਹੜਾ
ਗੜਾਸੇ ਕਹਿੰਦਾ ਵੀ ਇੱਕ ਵਾਰ ਕਢਾਓ, ਮੁੜ ਕੇ ਲਾਉਣੀ ਨਹੀਂ ਪੈਂਦੀ ਇਹਨੇ ਇੱਕ ਗੱਡੀ।
ਆਪੇ ਤਿੱਖੇ ਹੋਈ ਜਾਂਦੇ ਆ, ਪਤਾ ਨਹੀਂ ਕੁਹਾੜੇ ਕੂੜੇ ਪਾਉਂਦਾ ਬਾਹਰ ਤੇ ਇੰਪੋਰਟ ਹੋਏ ਪਏ ਆ ਵੀ ਉਹ ਬਿੰਡੇ ਨਹੀਂ ਉਹਨਾਂ ਦੇ ਨਿਕਲਦੇ।
ਹਾਂ, ਐ ਬਈ
ਸਾਡੇ ਤਾਂ ਸਾਡੇ ਤਾਂ ਕਹੀਆਂ ਢਿੱਲੀਆਂ ਹੋਈ ਜਾਂਦੀਆਂ।
ਆਹੋ, ਮੈਂ ਵੀ ਦੇਖਿਆ ਮੁੰਡਾ ਪਾਉਂਦਾ। ਹੂੰ,
ਉਹ ਪਤਲਾ ਜਿਹਾ ਮੁੰਡਾ ਸੁੱਕਾ ਜਿਹਾ।
ਹਾਂ ਹਾਂ ਪਤਾ ਨਹੀਂ ਕਿਆ ਸਿਸਟਮ ਆ ਵੀ ਬਾਹਰ ਵਾਲੇ ਵੀ ਜਿਹੜੇ ਕੁਹਾੜੇ ਉਹਨਾਂ ਦੇ ਫਾਈਬਰ ਦੇ ਪ੍ਰਧਾਨ ਬਿੰਡੇ, ਉਹ ਨਿਕਲਦੇ ਨਹੀਂ ਹੈਗੇ।
ਉਹ ਮਸ਼ੀਨ ਗਨ ਪਾ ਰਿਹਾ, ਰਸ ਗਨ ਬਿੰਡਾ ਪਾਉਂਦਾ, ਮੈਂ ਦੇਖਿਆ ਮੈਂ ਦੇਖਿਆ ਪਾਉਂਦਾ ਉਹ। ਹੂੰ ਹੂੰ
ਆਪਣੇ ਵਾਲੇ ਤਾਂ ਲੱਕੜ ਤੁਹਾਨੂੰ ਪਤਾ ਬੋਦੀ ਪਤਲੀ ਹੋ ਜਾਂਦੀ ਹੈ।
ਹਾਂ,
ਆ ਚੱਕਰ
ਸੁੱਕ ਜਾਂਦੀ ਹੈ ਇਹ, ਅੰਦਰ ਪਾਈ ਸੁੱਕ ਜਾਂਦੀ ਹੈ।
ਇਹ ਤਾਂ ਆਪਣੇ ਵਾਲੇ ਨੂੰ ਤਾਂ ਕਹਿਣਾ ਪੈਂਦਾ ਵੀ ਕੁਹਾੜੇ ਦੇ ਮੂਹਰੇ ਨਾ ਖੜ, ਸਾਈਡ ਤੇ ਹੋ ਜਾ, ਕਿਤੇ ਨਿਕਲ ਜਾਵੇ।
ਲੈ ਕੱਲ ਪਰਸੋਂ ਪੂਰੀ ਮੈਂ ਕੁਹਾੜੀ ਲੈ ਥੋੜੀ ਲੈ ਗਿਆ, ਪਤਾ ਨਹੀਂ ਕਿਆ ਕਰਨਾ ਤਾਂ ਖੇਤ ਮਾ ਨੱਕਾ ਤੋੜਨਾ, ਤਿੰਨ ਵਾਰ ਕੋ ਖੁੱਲ ਲਈ, ਇਹ ਟਿੱਕ ਨਹੀਂ ਬੰਨੀ ਹੈਗੀ ਥੋੜੀ।
ਹੂੰ,
ਪੂਰੀ ਦੇ ਕਹਾਣੇ ਬਿੰਡੀ ਲੋਹੇ ਉਹ ਲੋਹੇ ਦੀ ਲਵਾ ਲੈਣੀ ਇਹਨੂੰ।
ਤੈਨੂੰ ਦੱਸਿਆ ਤਾਂ ਹੈਗਾ ਉਦੋਂ ਵੀ ਲੋਹੇ ਦੀ ਵੀਂਡੀ ਲਵਾ ਦੇ ਇਹਨੂੰ,
ਓਏ ਜਿਹੜਾ ਇੱਕ ਸਪਰਿੰਗ ਲਾ ਕੇ ਇੰਨੀ ਕੁ ਲਾਉਂਦੇ ਉਹ ਲਾ ਦਈਏ ਮੂਹਰੇ, ਠੀਕ ਨਹੀਂ ਪ੍ਰਧਾਨ?
ਉਹ ਵੀ ਠੀਕ ਆ। ਹੂੰ,
ਪਰ ਲੋਹੇ ਦੀ ਸੱਟ ਵੱਜਦੀ ਹੋਣੀ ਬਿੰਡੇ ਦੀ।
ਨਾ ਯਾਰ, ਅਸੀਂ ਲੋਹੇ ਦੀ ਲਾਈ ਵੀ ਆ, ਛੋਟੀ ਜਿਹੀ ਥੋੜੀ।
ਚੱਲ ਫੇ ਅੱਜ ਵੀ ਇਹੀ ਕੰਮ ਕਰਾਈਏ।
ਇਹੀ ਕੰਮ ਚੱਲੂ ਅੱਜ।
ਅੱਜ ਜਾਣਾ ਪੂਰੀ ਟਰਾਲੀ ਖਿੱਚ ਦੇਖਣ ਮੇਲਾ ਬਹਿਰ।
ਅੱਛਾ, ਮੇਲਾ ਦੇਖਣ ਜਾਣਾ?
ਪੂਰੀ ਜਾਣਾ ਨਹੀਂ ਕਾਤੇ?
ਨਾ ਨਾ,
ਪੂਰੀ ਨੂੰ ਸ਼ੌਂਕ ਨਹੀਂ ਹੈਗਾ,
ਮੈਂ ਨਹੀਂ ਜਾਂਦਾ।
ਸ਼ੌਂਕ ਬਗੈਰ ਬੰਦਾ ਜਾਂਦਾ ਨਹੀਂ ਹੈਗਾ।
ਹੂੰ, ਨਹੀਂ ਕਿੰਨੇ ਵਜੇ ਆ?
ਤੜਕੇ ਫੇਰ ਉੱਠਣਾ ਪੈਣਾ, ਜੇ ਤਾਂ ਸੌਣਾ ਪੈ ਜੇ ਫਿਰ ਤਾਂ ਵੱਖਰੀ ਗੱਲ ਆ।
ਉਹ ਮੇਲੇ ਪ੍ਰਧਾਨ ਜਿਹੜੇ ਸ਼ਾਮ ਨੂੰ ਚੱਲਦੇ ਆ ਇਸ
ਇਹ ਦੋ ਕੁ ਵਜੇ ਤੇ
ਸਾਰੀ ਰਾਤ ਹੀ ਚੱਲੂ?
ਨਹੀਂ ਨਹੀਂ ਮੰਨ ਕੇ ਚਲੋ ਢਾਈ ਤਿੰਨ ਵਜੇ ਸ਼ੁਰੂ ਹੁੰਦੇ ਵੀ ਗਿਆਰਾਂ ਵੱਜ ਜਾਂਦੇ ਆ।
ਅੱਛਾ, ਫਿਰ ਤਾਂ ਕੋਈ ਨਹੀਂ।
ਹੂੰ ਦਿਨ ਚ ਤਾਂ ਨਹੀਂ ਵੀ ਟਰੈਕਟਰ ਗਰਮ ਹੋ ਜਾਂਦਾ ਧੁੱਪ
ਨਹੀਂ।
ਹੂੰ
ਕਰਕੇ, ਉਹ ਅੱਗੇ ਨਿਕਲਦੀ ਹੈ। ਉਹਦਾ ਨਾਮ ਦੇ ਟਰੈਕਟਰ ਸਿੰਪਲ ਹੈ,
ਹਾਂ ਹਾਂ,
ਹੂੰ ਹੂੰ
ਉਹਦਾ ਪਤਾ ਨਹੀਂ ਕਿਆ ਕਿਆ ਪਾਇਆ ਪਿਆ ਉਹਨਾਂ ਵਿੱਚ।
ਹੂੰ
ਸਿੰਪਲ ਟਰੈਕਟਰ ਗੇੜਾ ਵੀ ਨਹੀਂ ਦੇ ਸਕਦਾ।
ਸਿੰਪਲ ਨੇ
ਹੂੰ
ਬਹੁਤ ਖਰਚਾ ਜਾਂਦਾ ਹੋਣਾ ਉਹਨੇ। ਕਿੰਨੇ ਕਿੰਨਾ ਨਾਮ ਆ?
ਹੂੰ ਨਾਮ ਇਕੱਤੀ ਹਜ਼ਾਰ ਆ ਪਹਿਲਾਂ। ਉਹ ਬਾਈ ਇਹ ਤਾਂ ਪ੍ਰਧਾਨ ਪਤਾ ਕਿਆ ਗੱਲ ਹੈ, ਇਹ ਤਾਂ ਇੱਕ ਸਵਾਦ ਪੈ ਜਾਂਦਾ ਬੰਦੇ ਨੂੰ, ਬਚਦਾ ਬੁਚਦਾ ਕੁਛ ਨਹੀਂ। ਇੱਕ ਮੇਲਾ ਜਿੱਤ ਲਿਆ, ਤਿੰਨ ਹਾਰ ਕੇ ਉੱਥੇ ਹੀ ਕੰਮ ਚਲੇ ਜਾਂਦਾ ਹੈ।
ਐਂਟਰੀ ਹੋਣੀ ਹੈ।
ਹਜ਼ਾਰ ਰੁਪਏ ਐਂਟਰੀ ਹੈ।
ਫੁੱਟ ਵੀ ਜਾਂਦਾ।
ਹੁਣ ਜੇ ਦੂਰ ਜਾਣਾ ਪ੍ਰਧਾਨ, ਹੈੱਡ ਫੁੱਟ ਗਿਆ, ਕੁਛ ਹੋ ਗਿਆ, ਤੇਲ ਕਿੰਨਾ ਹੈ, ਪਹਿਲਾਂ ਬੰਦੇ ਲੈ ਕੇ ਆਏ, ਟਰਾਲੇ ਇਕੱਠੇ ਕਰਨੇ, ਖਰਚਾ ਬਹੁਤ ਹੈ। ਬਚਦਾ ਬੁਚਦਾ ਕੁਛ ਨਹੀਂ, ਇੱਕ ਨਾਮ ਹੁੰਦਾ ਵੀ ਬੰਦੇ ਦਾ ਨਾਮ।
ਸ਼ੌਂਕ ਆ।
ਆਪਣੇ ਪਿੰਡ ਵੀ ਕਰਾ ਲਓ, ਵਿਹਲੇ ਹੀ ਆ।
ਹਾਂ ਆਪਣੇ ਸ਼ੌਂਕ ਨਹੀਂ ਨਾ ਹੈਗਾ, ਜਾਂ ਤਾਂ ਜਾਂ ਕਿਸੇ ਨੂੰ ਟਰੈਕਟਰ ਟਰੂਟਰ ਦਾ ਜਰਾ ਸ਼ੌਂਕ ਹੋਵੇ ਮੇਲੇ ਮੂਲੇ ਲਈ ਜਾਣ ਦਾ, ਫੇਰ ਹੋ ਜਾਂਦਾ।
ਮੈਂ ਕਹਿੰਦਾ ਇੱਥੇ ਹੀ ਗਏ ਪ੍ਰਧਾਨ ਵਿਹਲੇ ਆ।
ਜੱਗੇ ਨੂੰ ਸ਼ੌਂਕ ਆ, ਹੁਣ ਕਹਿੰਦੇ ਉਹਨੇ ਹੁਣੀ ਭੱਜ ਲੈਣਾ, ਚਾਹੇ ਧੋਤੇ ਕੱਪੜੇ ਚ ਨਹੀਂ ਆ।
ਹਾਂ ਨਹੀਂ ਜੱਗੇ ਵਾਲਾ ਵੀ ਟਰੈਕਟਰ ਨਹੀਂ ਚੱਲਣਾ ਉੱਥੇ ਟਰੈਕਟਰ।
ਨਹੀਂ ਨਹੀਂ, ਉਦਾਂ ਮੂਰੇ।
ਹਾਂ ਜੱਗਾ ਤਾਂ ਕਹਿੰਦਾ ਜਾ ਕੇ ਆਉਣਾ, ਦੇਖ ਕੇ ਤਾਂ ਆਉਣਾ।
ਹਾਂ,
ਪਾਣੀ ਲਾਉਂਦਾ ਏ, ਲਾਈਟ ਆਈ ਨਹੀਂ ਦੀ, ਕਹਿੰਦਾ ਕੋਈ ਫਾਲਟ ਹੈ, ਕਹਿੰਦਾ ਮੇਰਾ ਹਾਂ ਮੰਡਵਾ ਨਹੀਂ ਦੀ ਹੈਗੀ ਪੂਰੀ।
ਨਾ ਚੱਲਦੀ ਆ, ਚੱਲਦੀ ਤੇ
ਕੋਈ ਆਈਟੀਆਈ ਕਹਿੰਦੀ, ਕਹਿੰਦਾ ਪਟਾਕਾ ਪੈ ਗਿਆ, ਪੈ ਜਾਂਦਾ ਬਾਈ।
ਹੂੰ ਹੂੰ
ਇੱਕ ਭੂਰੀ ਨੇ ਮੈਨੂੰ ਵੀਡੀਓ ਭੇਜੀ, ਦਰਖਤ ਤੇ ਫੂਕ ਤਾਂ ਪਤਾ ਨਹੀਂ ਕਿੱਥੇ ਦੀ ਭੇਜਤੀ ਇਹਨੇ।
ਦੇਖਿਆ ਐ ਉੱਪਰ ਤੇ ਅੱਗ ਖਾਣਾ ਆਏ ਪਟਾਕੇ ਪੈਂਦੇ ਸੀ।
ਹਾਂ ਹਾਂ, ਇਹਨਾਂ ਦੇ ਗੁਰਮੁਖਰਾਂ ਦੇ ਇੱਕ ਵਾਰੀ ਕਿੱਕਰ ਪਰ ਸੱਪ ਤਾਂ ਐਡੀ ਕਿੱਕਰ ਹੋਣੀ, ਜੱਫੇ 'ਚ ਆਉਂਦੀ ਨਹੀਂ ਸੀ, ਸਾਰੀ ਪਾੜਤੀ ਗੱਭੇ ਤੇ।
ਹਾਈ ਹਾਂ ਬਾਈ ਹੋ ਜਾਂਦਾ। ਉਹ ਦੇਖ ਲੈ ਕਿੱਕਣਾ ਫੂਕਿਆ ਕਰੰਟ।
ਦੇਖ ਲੈ ਕਿੰਨੀ ਬਿਜਲੀ 'ਚ ਹੋਊਗੀ।
ਉਹ ਪੂਰੀ ਜਿਹੜੇ ਆਪਣੇ ਇੱਥੇ ਗਿਰਿਆ ਤਾਂ ਬੜਾ ਸਫੈਦਾ ਜਿਹੜਾ ਲਾਈਨ, ਉਹ ਲਾਈਨ ਤੀ ਉਹ ਬੜੀ
ਹਾਂ
ਉਹ ਲੈਣ ਤੀ ਬੜੀਆਂ।
ਜਿਹੜੀ ਇੱਧਰ ਲੰਘਦੀ ਆ, ਉਹ
ਹਾਂ, ਟਾਵਰ ਵਾਲੀ ਬੜੀ,
ਹਾਂ ਹਾਂ ਬੜੀਆਂ ਲਾਈਨਾਂ ਤੇ ਉਹ ਨਹੀਂ ਛੱਡਦੇ
ਉਹ ਨਹੀਂ ਛੱਡਦੀ।
ਉਹ ਤਾਂ ਕੁਛ ਵੀ ਨਹੀਂ ਛੱਡਦੀ ਬਾਈ।
ਉਹ ਤਾਂ ਜੇ ਮੈਂ ਕਹਿੰਦਾ ਬੰਦੇ ਕੋਲ ਹੁੰਦੇ ਲੂਸ ਦੇਣੇ ਤੇ।
ਹਾਂ, ਉਹ ਤਾਂ ਬਾਕੀ ਪਤਾ ਨਹੀਂ ਕਹਿੰਦੇ ਉੱਪਰ ਨੂੰ, ਉਹ ਤਾਂ ਉੱਪਰ ਨੂੰ ਖਿੱਚ ਲੈਂਦੀ ਆ।
ਬੰਦੇ ਖੜੇ ਤੇ ਹਲੇ ਦੂਰ ਤੇ ਦੇਖਦੇ ਤੇ ਟਰੈਕਟਰ ਦਾ ਕੋਲ।
ਹੂੰ ਹੈ ਤਾਂ ਰਿਸਕ ਕੰਮ ਹੈ ਬਿਜਲੀ ਦਾ ਤੇ।
ਰਿਸਕ ਰਿਸਕ।
ਤਾਂ ਹੀ ਤਾਂ ਉਹ ਕਹਿੰਦੇ ਮੈਂ ਆਪਣਾ ਜਿਹੜਾ ਹੁਣ ਜਿਹਨਾਂ ਤੇ ਕਿੱਲੇ ਤੇ ਲੰਗੇ ਵੀ ਖੇਤਾਂ 'ਚ ਨੂੰ,
ਹੂੰ
ਹੂੰ
ਉਹ ਕਹਿੰਦੇ ਤੇ ਥੱਲੇ ਬੂਟਾ ਨਾ ਲਾਇਓ।
ਹੂੰ
ਹੂੰ ਵੜ ਦਿੰਦੇ ਬੂਟੇ ਉਹ, ਖਰਚਾ ਪਾ ਖਰਚਾ ਪਾ।
ਉਹ ਤਾਂ ਹੀ ਕਹਿੰਦੇ ਆ।
ਬੂਟਾ ਤਾਂ ਭਰਪੂਰੀ ਜੇ ਨੇੜੇ ਹੋਵੇ ਅੱਗ ਕਿਲੇ ਫੂਕ ਜਾਂਦਾ ਇਹ, ਜੜ ਤੱਕ ਖਤਮ ਠਾ।
ਖਿੱਚ ਦਿੰਦੇ ਆ।
ਉਹੀ ਤਾਂ ਗੱਲ ਹੈ। ਜਾਣਾ ਪ੍ਰਧਾਨ ਦੇਖਣ? ਨਹੀਂ, ਪ੍ਰਧਾਨ ਨੂੰ ਸ਼ੌਂਕ ਨਹੀਂ ਹੈ।
ਨਹੀਂ, ਮੈਂ ਨਹੀਂ ਜਾਣਾ ਹੈਗਾ।
ਹੂੰ
ਦੇਖਿਆ
ਨਹੀਂ ਫਿਰ ਕਾਹਦਾ ਮੈਂ ਤਾਂ।
ਬਾਈ ਇੱਕ ਵਾਰ ਅਸੀਂ ਚਲੇ ਗਏ ਪ੍ਰਧਾਨ ਉਰੇ ਤੇ ਪਾ ਕੇ ਟੀ-ਸ਼ਰਟ, ਦਿਨ ਮਾ ਗਰਮੀ ਤੇ ਆਉਣ ਲੱਗੇ ਦੰਦ ਕੰਬੇ, ਰਾਤ ਨੂੰ ਠੰਡ ਹੋ ਜਾਂਦੀ ਹੈ।
ਹਾਂ, ਹੁਣ ਵੀ ਤੁਹਾਡੇ ਦੰਦ ਕੰਮਣੇ ਵਾਲੇ ਕੰਮ ਆ।
ਜਦ ਸ਼ੈਂਪੀ ਨੇ ਗਏ ਤੇ ਲੋਡੀ ਸ਼ੈਂਪੀ ਮੈਂ ਚਲੇ ਗਏ ਸੀ ਹਰੀਪੁਰ।
ਹਾਂ ਹਾਂ, ਪਰ ਜਿੱਦਣ ਮੈਨੂੰ ਜ਼ਿਆਦਾ ਮੈਂ ਤਾਂ ਵੀ ਉਲਝ ਗਿਆ।
ਹਾਂ
ਮੈਂ ਨੀਲੂ ਦੇ ਉਦਣ ਚਲੇ ਗਿਆ ਰਾਤ ਨੂੰ ਛੱਡਣ ਜਵੀ ਮਹਾ ਹੁਣ ਜਾਣੇ ਹੋਣੀ ਆ।
ਹੂੰ
ਰਾਤ ਨੂੰ ਸਾਢੇ ਗਿਆਰਾਂ ਵਜੇ ਅਸੀਂ ਟਰਾਲੀ ਚਾੜੀ ਆ, ਕੱਪੜੇ ਹੈ ਨਹੀਂ ਤੇ ਉਹ ਵੀ ਮੈਨੂੰ ਚੱਕਰ ਪੈ ਗਿਆ।
ਹਾਂ ਕੱਪੜੇ ਹੈ ਨਹੀਂ ਤੇ ਬਹੁਤ ਹੀ ਚੱਕਰ ਪੈ ਜਾਂਦਾ। ਉਹ ਆਹੀ ਗੱਲ ਹੈ, ਅਸੀਂ ਲੈ ਕੇ ਦੋ ਬੰਦੇ ਨਾਲ, ਉਹ ਬੰਦਿਆਂ ਨੂੰ ਸ਼ੌਂਕ ਨਹੀਂ ਤਾਂ ਹੈਗਾ, ਉਹ ਹੋਰੇ ਪਾਸੇ ਘੁੰਮੀ ਗਏ, ਉਹਨਾਂ ਨੂੰ ਸਾਡਾ ਵੀ ਦਿਮਾਗ ਖਰਾਬ ਕਰ ਰੱਖੇ।
ਹੂੰ ਹੂੰ
ਪੂਰੀ ਜ਼ਿਆਦਾ ਪੂਰੀ ਕਿ ਨਹੀਂ?
ਸਾਡਾ ਲਹੂ ਪੀ ਲਿਆ ਉਹਨਾਂ ਨੇ। ਹੂੰ
ਬਾਕੀ ਬਾਈ ਪ੍ਰਧਾਨ ਇੱਕ ਪੁੰਨ ਵਾਲਾ ਕੰਮ ਮੈਰ ਪੂਰੀ ਰਾਤ ਖੱਟਿਆ ਏ, ਉਹ ਦਸ ਸਕਦੇ ਨਹੀਂ ਹੈਗੇ ਤੈਨੂੰ ਅਸੀਂ।
ਹੂੰ
ਹਾਂ,
ਇੱਕ ਬੰਦਾ ਲਿਆ, ਇੱਕ ਛੱਡਿਆ ਏ।
ਪੁੰਨ ਦਾ ਕੰਮ ਖੱਟਿਆ।
ਅਦ ਅਦਲਾ ਬਦਲੀ ਕਰਤਾ ਹੈ।
ਹਾਂ
ਹਾਂ ਚੱਲ ਬੰਦੇ ਆਉਂਦੇ ਹੁਣ, ਪ੍ਰਧਾਨ ਨੇ ਕਈ ਜਾਣੇ ਨੂੰ ਵਾਢੇ ਲਵਾਏ ਪਏ ਆ,
ਹਾਂ
ਹੂੰ
ਵੱਢੇ ਹੀ ਜਾਂਦੇ ਆ। ਪੂਰੀ ਤੂੰ ਵੀ ਦੇਖ ਲੈ ਭਰੀ ਖੰਡ,
ਮਲਾ ਮਲਾਜਾ ਵੀ ਆਪ ਨੂੰ ਪੁੱਜਣਾ ਪੈਂਦਾ ਪਰ ਇਹਦਾ ਹੀ ਲਿਆਉਣਾ, ਇਹਨੂੰ ਕਿਆ ਪਤਾ ਲੱਗਣਾ ਉਧਰਲੀ ਸਾਈਡ ਤੋਂ ਕੱਢ
ਤੂੰ ਵੀ ਦੇਖ ਲੈ, ਉਹ ਗੰਨਾ ਹੀ ਪਾਈ ਜਾਂਦਾ,
ਮੈਂ ਤਾਂ ਕਹਿੰਦਾ ਲਿਆ ਪੂਰੀ
ਲੈਣਾ।
ਰੇੜਾ ਲਿਆ ਆਪਣਾ ਵੱਢ ਲੈ ਜਾ।
ਹੋਰ ਜੀ।
ਠੀਕ ਹੈ ਇਹ ਭਾਈ ਪੂਰੀ ਹੁਣ ਤੇਰਾ ਵੀ ਦੇਖ ਲਈਏ ਰੌਣਕ ਮੇਲਾ। ਪ੍ਰਧਾਨ ਮਿਣ ਕੇ ਛਿੱਟਾ ਦਿੱਤਾ ਪਿਆ ਫੂਟਾ ਲੈ ਕੇ
ਹਾਂ, ਇਹਨੇ ਹਾਂ ਦੇਖ ਲੈ ਤੂੰ ਫੋਟੋ ਲੈ ਕੇ।
ਅੱਧ ਕਰ ਲੋ ਟਿਚਰਾ ਪੂਰੀ ਕੇ।
ਹਾਂ, ਮੇਰੀ ਵਾਰੀ ਨਹੀਂ ਮੁੱਕਰ ਗਿਆ।
ਮੇਰੀ ਵਾਰੀ ਮੁੱਕਰੇ ਆ ਕੰਮ ਪਤਾ ਮੈਨੂੰ ਕਿੰਨਾ ਹੁੰਦਾ।
ਹਾਂ ਮੁੱਖ
ਲੈ
ਇਹਨੇ ਪਕਾਰਿਆ ਸ਼ਾਮ ਨੂੰ ਫੋਨ, ਕਹਿੰਦਾ ਕਿਆ ਕਰਦਾ ਉਹ, ਮਹਾ ਮੈਂ ਤਾਂ ਗੰਨਾ ਵੱਢਣ ਲੱਗਿਆ।
ਟਾਈਮ ਨੀ ਲੱਗਿਆ।
ਹਾਂ, ਮੈਨੂੰ ਐ ਤਾਂ ਵੀ ਇਹ ਵਧੀਆ ਛਟਾ ਦਿੰਦਾ ਨਾ।
ਸ਼ਾਮ ਨੂੰ ਕਿੱਥੇ
ਹੂੰ
ਸ਼ਾਮ ਨੂੰ ਹੁੰਦਾ
ਹਾਂ,
ਚਲ ਹੋ ਜੇ ਕਰਦਾ ਆਇਆ ਹੈ। ਠੀਕ ਹੈ ਪੂਰੀ ਪ੍ਰਧਾਨ ਦੇ ਹੁਣ ਛਿੱਟਾ ਦੇ ਹੋ ਗਿਆ, ਚੱਲ ਕੰਮ ਨਿਬੜ ਗਿਆ।
ਕਣਕ, ਹਾਂ ਕਣਕ ਵਧੀਆ ਜੰਮੀ ਵੀ ਹੈ ਫਿਰ ਵੀ।
ਕਣਕ ਵਧੀਆ ਜੰਮੀ ਵੀ ਹੈ ਕਣਕਾ।
ਹਾਂ,
ਇਹਦਾ ਯਾਰ ਡਰ ਆ ਸਮਝਿਆ, ਜਿਕਣਾ ਯੂਰੀਆ ਪਾਉਂਦਾ ਉਕਣਾ ਛੱਟਾ ਦੇਈ ਚੱਲ।
ਹਾਂ ਬਸ
ਆਰਾਮ ਨਾਲ ਦਵੇ ਛਟਾ ਹੈ ਨਾ ਪੂਰੀ।
ਹਾਂ
ਸਾਰਾ ਕੁਝ ਹੋ ਜਾਂਦਾ ਹੈ,
ਹੂੰ
ਸਾਰਾ ਕੁਝ ਹੋ ਗਿਆ।
ਇੰਨਾ ਡਰਨ ਵਾਲੀ ਗੱਲ ਨਹੀਂ ਹੈਗੀ।
ਹੋਰ ਕਿਆ,
ਪੂਰੀ ਇਹ ਪੰਜ ਦੀ ਮੋਟਰ ਆ, ਪਾਣੀ
ਇਹ ਪੰਜ ਦੀ ਆ।
ਪੰਜ ਦੀ ਆ।
ਪੂਰਾ, ਇਹ ਪੈਪ ਛੋਟਾ ਨਾ ਨਾਲ ਤਿੰਨ ਇੰਚੀ ਹੈ।
ਹਾਂ, ਕਿੰਨੇ ਕੀ ਨਾ ਪਾਣੀ ਪਾਣੀ ਉਹਦੇ ਨਾਲ ਤੇ ਵੀ ਜ਼ਿਆਦਾ।
ਪਾਣੀ ਬਥੇਰਾ ਬਾਈ ਦਾ।
ਪਾਣੀ ਵਧੀਆ ਐ ਮਾਰਦੀ ਬਾਈ ਕੜਮਾ। ਚੱਲ ਪੂਰੀ ਚੱਕ ਫੇ ਚੱਲੀਏ। ਉਹ ਤਾਂ ਬਾਈ ਸੋਨੀ ਕਹਿੰਦਾ।